ਮੋਹਲਾ थाना 샤કોટ ਇਥੇ 12/8/2025 ਨੂੰ ਦੁਪਹਿਰ ਸਮੇਂ ਸੁਪਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਧਰਮਗੋਟ ਨੇ ਮੁਕੱਸਰ थाना 샤કોટ इंस्पेक्टर बृंद सिंह पुलोरा ਨੂੰ ਇੱਕ तक्रार ਦਿੱਤੀ ਸੀ ਕਿ ਉਹਨਾਂ ਨੂੰ ਦੋ ਐਕਟਵਾ ਸਵਾਰਾਂ ਨੇ ਨਾਮਲ ਵਿਅਕਤੀ ਨੇ ਉਤਤ ਰੁਪਿਆ 10000 ਰੁਪਏ ਖੋਲਿਆ ਜੋ ਇਸ ਘਟਨਾ ਦੀ ਸੰਗੀਤਾ ਦੇਖਦੇ ਹੋਏ ਮੁਕੱਸਰ थाना ਵੱਲੋਂ ਮਾਨਯੋਗ ਐਸਐਸਪੀ ਜ਼ਿਲ੍ਹਾ ਜਰਨਤ ਦੇ ਆਦੇਸ਼ ਸਾਰਵੰਦ ਸਿੰਘ ਵਰਕੀ ਦੀ ਦਿੱਤੀ ਗਈ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਅਤੇ ਤੁਰੰਤ ਹੀ ਕਾਰਵਾਈ ਕਰਦਿਆ ਕਿ 2 ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਅਮਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੋਗਲਨੀਆ ਥਾਣਾ ਜੀਰਾ ਨੂੰ ਗ੍ਰਸਤ ਕਰਨ ਵਿੱਚ ਸਫਤਤਾ ਹਾਸਲ ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮਤਾਇਦ ਮਸਤੈਦੀ ਨਾਲ ਇੱਕ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਬਾਕੀ ਵੀ ਘਟਨਾਵਾਂ 'ਤੇ ਪੂਰੀ ਸੰਗਿੰਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜਿਲ੍ਹੇ ਅੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ ਮੋਹਰਲਾ ਥਾਣਾ ਸ਼ਾਕੋਟ ਇਥੇ 12/8/2025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਧਰਮਗੋਟ ਨੇ ਮੁਕੱਸਰ ਥਾਣਾ ਸ਼ਾਕੋਟ ਇੰਸਪੈਕਟਰ ਬਰਿੰਦਰ ਸਿੰਘ ਨੂੰ ਰਾਵਣ ਮਿਕਤਲਾ ਦਿੱਤੀ ਸੀ ਕਿ ਉਹਨਾਂ ਦੋ ਐਕਟਵਾਸਰਾਂ ਨੇ ਨਾਮ ਨੂੰ ਤਿਆਨੇ 100000 ਰੁਪਏ ਖੋਲਿਆ ਜੋ ਇਸ ਘਟਨਾ ਦੀ ਸੰਗੀਤਤਾ ਦੇਖਦੇ ਹੋਏ ਮੁਕਫਸਾ ਥਾਣਾ ਵੱਲੋਂ ਮਾਂਜੋ ਐਸਐਸਪੀ ਜ਼ਿਲ੍ਹਾ ਜਰਮਾ ਤੇ ਅਤੀ ਸਾਰ ਹਰਮਨ ਸਿੰਘ ਵਰਕੀ ਦੀ ਦੀਗੀ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਤੇ ਤੁਰੰਤ ਹੀ ਕਾਰਵਾਈ ਕਰਦਿਆਂ ਕਿ ਦੋ ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾਂ ਨੂੰ ਪੰਜਾਬ ਜਾਂ ਪੇ ਖੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਅਮਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੋਗੜਨੀਆ ਥਾਣਾ ਜੀਰਾ ਨੂੰ ਗ੍ਰਸਤਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮੁਸਤਦੀਨ ਇੱਕ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਸਤਰ ਕੀਤਾ ਔਰ ਬਾਕੀ ਵੀ ਘਟਨਾਵਾਂ 'ਤੇ ਪੁਲਸ ਓਡੀ ਸੰਗਿੰਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜਿਲ੍ਹੇ ਅੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਥੈਂਕ ਯੂ। ਮੋਹਰਲਾ थाना 샤ਕੋਟ ਇਥੇ 12/8/2025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਧਰਮਗੋਟ ਨੇ ਮੁਕੱਸਰ थाना 샤ਕੋਟ ਅਸਪੈਕਟਰ ਪ੍ਰਿੰਦਰ ਸਿੰਘ ਪੁਲਵਾਰ ਨੂੰ ਇੱਕ ਤਲਾਹ ਦਿੱਤੀ ਸੀ ਕਿ ਉਹਨਾਂ ਨੂੰ ਦੋ ਐਕਟਵਾ ਸਾਰਿਆਂ ਨੇ ਨਾਮ ਨੂੰ ਵਿਅਕਤੀ ਨੇ ਉਤਤ ਰੁਪਿਆ 10000 ਰੁਪਏ ਖੋਲਿਆ। ਜੋ ਇਸ ਘਟਨਾ ਦੀ ਸੰਗੀਤਾ ਦੇਖਦੇ ਹੋਏ ਮੁਕੱਸਰ थाना ਵੱਲੋਂ ਮਾਂਜੋ ਐਸਐਸਪੀ ਜ਼ਿਲ੍ਹਾ ਚਰਮੇ ਤੇ ਅਤੀ ਸਾਰ ਹਰਮਨਦਸ ਸਿੰਘ ਵਰਕੀ ਦੀ ਦੀਗੀ ਹਦਾਇਤਾਂ ਤੇ ਤੁਰੰਤ ਮੁਕਾਦਮਾ ਦਰਜ ਕੀਤਾ ਤੇ ਤੁਰੰਤ ਹੀ ਕਾਰਵਾਈ ਕਰਦਿਆਂ ਕਿ 2 ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾਂ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰ ਦੱਚ ਆਰੰਭ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਵਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਮਾੜਾ ਕੌਗੜਨੀਆ थाना ਜੀਰਾ ਨੂੰ ਗ੍ਰਫਤਰ ਕਰਨ ਵਿੱਚ ਸਫਲਤਾ ਅਸਤਿਤ ਕੀਤੀ ਆ ਪੁਲਿਸ ਵੱਲੋਂ ਬੜਾ ਹੀ ਮੁਸਤਦੀਨ ਇੱਕ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਫਤਰ ਕੀਤਾ ਔਰ ਬਾਕੀ ਵੀ ਘਟਨਾਵਾਂ ਸਬੰਧੀ ਪੁਲਸ ਛੋਡੀ ਸੰਗਿੰਤਾ ਨੇ ਆਪਣਾ ਡਿਊਟੀ ਨਿਭਾ ਰਹੀ ਆ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜਿਲ੍ਹੇਂਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਆ ਥੈਂਕ ਯੂ ਮਾੜਾ ਥਾਣਾ ਸ਼ਾਕੋਟ ਇਥੇ 12 8 2025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਂ ਸਿੰਘ ਵਾਸੀ ਧਰਮਗੋਟ ਨੇ ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬਿੰਦਰ ਸਿੰਘ ਪੁਲੋਰਾਂ ਨੂੰ ਇਕਤਲਾ ਦਿੱਤੀ ਸੀ ਕਿ ਉਹਨਾਂ ਨੂੰ ਦੋ ਐਕਟਵਾ ਸਾਰਾ ਨੇ ਨਾਮ ਨੂੰ ਵਿਅਕਤੀ ਨੇ ਉਹ ਤੋਂ ਰੁਪਈਆ 1000 ਰੁਪਏ ਖੋਹ ਲਿਆ ਜੋ ਇਸ ਘਟਨਾ ਦੀ ਸੰਗੀਨਤਾ ਦੇਖਦੇ ਹੋਏ ਮੁੱਖ ਅਫਸਰ ਥਾਣਾ ਵੱਲੋਂ ਮਾਨਯੋਗ ਐਸਐਸਪੀ ਜ਼ਿਲ੍ਹਾ ਜਨਰਲ ਦੇ ਅਤੀ ਸਹਰਵਿੰਦਰ ਸਿੰਘ ਵਰਕੀ ਜੀ ਦੀ ਹਦਾਇਤਾਂ ਤੇ ਤੁਰੰਤ ਮੁਕਦਮਾ ਦਰਜ ਕੀਤਾ ਅਤੇ ਤੁਰੰਤ ਹੀ ਕਾਰਵਾਈ ਕਰਦੇ ਆ ਕਰੀਬ 2 ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀ ਦਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮਹੱਲਾ ਜੀਰਾਂ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਪ੍ਰారంਭ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਅਮਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੋਗੜਨੀਆ थाना ਜੀਰਾਂ ਨੂੰ ਗ੍ਰਸਤ ਕਰਨ ਵਿੱਚ ਸੰਵਸਥਾ ਕੀਤੀ ਆ ਪੁਲਿਸ ਵੱਲੋਂ ਬੜਾ ਹੀ ਮੁਸਤਦੀਨ ਇੱਕ ਘਟਨਾ ਨੂੰ ਹੱਲ ਕਰਕੇ ਆ ਦੋਸ਼ੀ ਨੂੰ ਗ੍ਰਫਤਾਰ ਕੀਤਾ ਔਰ ਬਾਕੀ ਵੀ ਘਟਾਵਾਸਪੁਰ ਦੇ ਪੁਲ ਸੌੜੀ ਸੰਗਿੰਤਾ ਨੇ ਆਪਣਾ ਡਿਊਟੀ ਨਿਭਾ ਰਹੀ ਆ ਇਸੇ ਤਰ੍ਹਾਂ ਮਾੜੇ ਅਨਸਰਾਂ ਦੇਖ